ਦੋਸਤੋ, ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਬਠਿੰਡਾ ਦਾ ਬੱਸ ਸਟੈਂਡ ਵੀ ਹੈ ਜਿਹੜਾ ਉਹ ਮੁਕੰਮਲ ਬੰਦ ਹੈ। ਪ੍ਰੋਪਰ ਪੂਰਨ ਤੌਰ ਤੇ ਜਿਹੜੀਆਂ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਸਾਰੀਆਂ ਬੰਦ ਹੈ ਤੇ ਬੱਸ ਸਟੈਂਡ ਦੇ ਵਿੱਚ ਹੀ ਰੁਕੀਆਂ ਹੋਈਆਂ ਨੇ। ਇਹ ਬਠਿੰਡਾ ਦਾ ਬੱਸ ਸਟੈਂਡ ਆ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਕਿਸਾਨਾਂ ਦੇ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਅੱਜ ਪੂਰਨ ਸਮਰਥਨ ਜਿਹੜਾ ਬਠਿੰਡਾ ਵੱਲੋਂ ਵੀ ਦਿੱਤਾ ਗਿਆ ਹੈ। ਤੇ ਬਠਿੰਡੇ ਦੇ ਬੱਸ ਸਟੈਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਹਰ ਰੋਜ਼ ਚਹਿਲ ਪਹਿਲ ਹੁੰਦੀ ਹੈ, ਬਹੁਤ ਰਸ਼ ਹੁੰਦਾ ਹੈ ਇਸ ਬੱਸ ਸਟੈਂਡ ਦੇ ਵਿੱਚ, ਪਰ ਅੱਜ ਜਿਹੜਾ ਕਿਸਾਨਾਂ ਦੇ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਇਹ ਬੱਸ ਸਟੈਂਡ ਬਿਲਕੁਲ ਖਾਲੀ ਪਿਆ, ਸੁੰਨਸਾਨ ਹੈ, ਚਾਰ ਚੁਫੇਰੇ ਸਨਾਟਾ ਛਾਇਆ ਹੋਇਆ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਹੈ ਬਠਿੰਡਾ ਦਾ ਬੱਸ ਸਟੈਂਡ। ਕਿਸਾਨਾਂ ਦੇ ਭਾਰਤ ਬੰਦ ਦੇ ਸੱਦੇ ਨੂੰ ਮੁਕੰਮਲ ਤੌਰ ਤੇ ਜਿਹੜਾ ਸਮਰਥਨ ਦਿੱਤਾ ਗਿਆ ਬਠਿੰਡਾ ਵੱਲੋਂ। ਬਠਿੰਡਾ ਦਾ ਬੱਸ ਸਟੈਂਡ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਤਰ੍ਹਾਂ ਜਿਹੜਾ ਬਠਿੰਡੇ ਦਾ ਬੱਸ ਸਟੈਂਡ ਆ ਮੁਕੰਮਲ ਤੌਰ ਤੇ ਬੰਦ ਹੈ। ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਸਨਾਟਾ ਛਾਇਆ ਹੋਇਆ ਹੈ, ਕਿਤੇ ਵੀ ਕੁਝ ਵੀ ਨਹੀਂ ਹੈ, ਸਿਰਫ ਬੱਸਾਂ ਖਾਲੀ ਸਾਈਡ ਤੇ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
कहाँ जाना था आपने?
लुधियाना जाना था।
कितनी प्रॉब्लम आ रही है आपको?
बहुत प्रॉब्लम आ रहे हैं कि वहाँ बहुत समस्या भी हो रहे हैं। हम्म, सारे जगह रास्ता भी नहीं है कि अब किसी तरह मैं जाऊँ, कोई साधन का कोई उपलब्धि नहीं है।
ਬਠਿੰਡਾ ਦਾ ਬੱਸ ਸਟੈਂਡ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਕੋਈ ਟਾਵਾਂ ਟਾਵਾਂ ਬੰਦਾ ਮੁਸਾਫਰ ਜਿਹੜਾ ਹੈਗਾ ਉਹ ਬੱਸ ਸਟੈਂਡ ਦੇ ਵਿੱਚ ਖੜਾ, ਜਿਨ੍ਹਾਂ ਨੂੰ ਕੋਈ ਸਾਧਨ ਨਹੀਂ ਮਿਲ ਰਿਹਾ ਕਿਤੇ ਜਾਣ ਨੂੰ, ਪਰ ਬਹੁਤ ਘੱਟ ਹੈ, ਲੋਕ ਆਏ ਹੀ ਨਹੀਂ, ਪਤਾ ਹੀ ਸੀ ਅੱਜ ਵੀ ਬੰਦ ਹੈ। ਇਸ ਕਰਕੇ ਜਿਹੜਾ ਬਠਿੰਡਾ ਦਾ ਬੱਸ ਸਟੈਂਡ ਹੈ ਸੁੰਨਸਾਨ ਪਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਜਿਹੜਾ ਬਠਿੰਡਾ ਦਾ ਬੱਸ ਸਟੈਂਡ ਵੀ ਮੁਕੰਮਲ ਤੌਰ ਤੇ ਬੰਦ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਸਾਂ ਜਿਹੜੀਆਂ ਸਾਈਡ ਤੇ ਖੜੀਆਂ ਹੋਈਆਂ ਖਾਲੀ, ਤੇ ਜਿਹੜਾ ਬੱਸ ਸਟੈਂਡ ਡੇਲੀ ਹਰਿਆ ਭਰਿਆ ਹੁੰਦਾ, ਪੂਰਾ ਰਸ਼ ਹੁੰਦਾ, ਪੂਰਾ ਚਹਿਲ ਪਹਿਲ ਹੁੰਦੀ ਹੈ, ਅੱਜ ਬਿਲਕੁਲ ਖਾਲੀ ਪਿਆ, ਸਨਾਟਾ ਛਾਇਆ ਹੋਇਆ ਚਾਰ ਚੁਫੇਰੇ, ਬੱਸਾਂ ਮੁਕੰਮਲ ਤੌਰ ਤੇ ਬੰਦ ਨੇ ਬਠਿੰਡਾ ਬੱਸ ਸਟੈਂਡ ਦੀਆਂ।